ਸਵਾਗਤ ਹੈ ਦੋਸਤੋ ਤੁਹਾਡਾ, ਮੈਂ bhupinder singh sajjan। ਦੋਸਤੋ, ਜਿਵੇਂ ਤੁਸੀਂ ਟਾਈਟਲ ਦੇਖਿਆ, ਟਾਈਟਲ ਦੇ ਵਿੱਚ ਹੈਗਾ ਕਿ ਜੁਝਾਰ ਸਿੰਘ ਦੇ ਥੱਪੜ ਦੀ ਗੂੰਜ। ਅਸਲ ਦੇ ਵਿੱਚ ਮੇਰਾ ਇਰਾਦਾ ਕੋਈ ਇਹ ਨਹੀਂ ਹੈਗਾ ਕਿ ਜੁਝਾਰ ਸਿੰਘ ਨੇ ਜਿਹਦੇ ਥੱਪੜ ਜੜਿਆ ਵੀ ਉਹਦੀ ਇਨਸਲਟ ਕੀਤੀ ਜਾਵੇ, ਇੱਦਾਂ ਦਾ ਕੋਈ ਇਰਾਦਾ ਨਹੀਂ ਹੈਗਾ। ਪਰ ਬਾਅਦ ਦੇ ਵਿੱਚ ਜੁਝਾਰ ਸਿੰਘ ਨੇ ਜੋ ਦੱਸਿਆ ਹੈਗਾ ਉਹਦੇ ਪ੍ਰਤੀ ਮੇਰੇ ਮਨ ਦੇ ਵਿੱਚ ਕੁਝ ਗੱਲਾਂ ਬਾਤਾਂ ਘੁੰਮ ਰਹੀਆਂ ਨੇ, ਤਾਂ ਕਰਕੇ ਮੈਂ ਥੋੜ੍ਹੇ ਜਿਹਾ ਟਣਕਾ ਕੇ ਗੱਲ ਕੀਤੀ ਹੈ ਕਿ ਜੁਝਾਰ ਸਿੰਘ ਦੇ ਥੱਪੜ ਦੀ ਗੂੰਜ ਇਹ ਇੱਕ ਖੇਡ ਹੈ ਜੀ। ਹੋਇਆ ਕੀ ਹੈ ਤੁਹਾਨੂੰ ਮੈਂ ਸਾਰਾ ਕੁਝ ਦੱਸਦਾ। ਔਰ ਉਸ ਤੋਂ ਇਲਾਵਾ ਜੁਝਾਰ ਸਿੰਘ ਨੇ ਇਸ ਖੇਡ ਤੋਂ ਬਾਅਦ, ਇਸ ਜਿੱਤ ਤੋਂ ਬਾਅਦ, ਜਿਹੜੀ ਕਿ ਬੜੀ ਜ਼ਬਰਦਸਤ ਜਿੱਤ ਹੈ, ਜਿਹਦੀ ਚਰਚਾ ਪੂਰੇ ਵਿਸ਼ਵ ਦੇ ਵਿੱਚ ਅੱਜ ਹੋ ਰਹੀ ਹੈ, ਉਸ ਜਿੱਤ ਤੋਂ ਬਾਅਦ ਉਹਨੇ ਕਿਹਾ ਕੀ ਹੈਗਾ, ਜਿਹੜੀਆਂ ਗੱਲਾਂ ਜੁਝਾਰ ਸਿੰਘ ਨੇ ਬਾਅਦ ਚ ਬੋਲੀਆਂ ਨੇ ਨਾ ਮੀਡੀਆ ਦੇ ਮੂਹਰੇ ਆਣ ਕੇ, ਜਾਂ ਕਿਸੇ ਨੇ ਇੰਟਰਵਿਊ ਕੀਤੀ ਹੈ ਤਾਂ ਉਸ ਇੰਟਰਵਿਊ ਦੇ ਵਿੱਚ ਜਿਹੜੀਆਂ ਗੱਲਾਂ ਬੋਲੀਆਂ ਨੇ ਬੜਾ ਹੀ ਜ਼ਿਆਦਾ ਧਿਆਨ ਮੰਗਦੀਆਂ ਨੇ। ਔਰ ਮੈਨੂੰ ਉਮੀਦ ਹੈ ਕਿ ਸਮੁੱਚੇ ਪੰਜਾਬੀਆਂ ਤੋਂ ਇਲਾਵਾ ਦੁਨੀਆ ਦੇ ਭਾਵੇਂ ਕਿਸੇ ਵੀ ਕੋਨੇ ਦੇ ਵਿੱਚ ਬੈਠਾ ਹੋਇਆ ਸਿੱਖ, ਜਦੋਂ ਉਹਨੂੰ ਇਹਨਾਂ ਗੱਲਾਂ ਦਾ ਪਤਾ ਲੱਗੂਗਾ, ਮਾਣ ਦੇ ਨਾਲ ਉਹਦਾ ਸੀਨਾ ਜ਼ਰੂਰ ਚੌੜਾ ਹੋ ਜਾਊਗਾ। ਜੁਝਾਰ ਸਿੰਘ ਦੱਸਦਾ, ਉਹ ਕਹਿੰਦਾ ਕਿ ਜਦੋਂ ਇਹ ਖੇਡ ਸ਼ੁਰੂ ਹੋਈ ਤਾਂ ਖੇਡ ਖੇਡਣ ਤੋਂ ਪਹਿਲਾਂ ਆਮ ਕਰਕੇ ਜਿਵੇਂ ਖਿਡਾਰੀ ਇੱਕ ਦੂਜੇ ਨਾਲ ਹੱਥ ਮਿਲਾਉਂਦੇ ਆ, ਕਹਿੰਦਾ ਵੀ ਮੈਂ ਸੋਚਿਆ ਸੀਗਾ ਵੀ ਜਿਹੜਾ ਮੂਹਰੇ ਬੰਦਾ ਹੈਗਾ ਵੀ ਉਹ ਮੇਰੇ ਨਾਲ ਹੱਥ ਮਿਲਾਊਗਾ ਤੇ ਮੈਂ ਉਹਦੇ ਨਾਲ ਹੱਥ ਮਿਲਾਉਣ ਦੇ ਲਈ ਬਿਲਕੁਲ ਤਿਆਰ ਬਰ ਤਿਆਰ ਸੀਗਾ। ਪਰ ਕਹਿੰਦਾ ਜਿੱਦਾਂ ਹੀ ਉਹ ਮੇਰੇ ਸਾਹਮਣੇ ਆਇਆ, ਉਹ ਤੇ ਐਵੇਂ ਹੀ ਕਹਿੰਦਾ ਚੌੜਾ ਜਿਹਾ ਹੋਇਆ ਘੁੰਮੇ ਵੀ ਜਿੱਦਾਂ ਵੀ ਮੈਂ ਪਤਾ ਨਹੀਂ ਖਰੇ ਕੀ ਨਾਡੂ ਖਾਂ ਹੈਗਾ, ਵੀ ਮੈਂ ਤਾਂ ਬਸ ਇਹਨੂੰ ਬਸ ਇੱਕੋ ਹੀ ਥੱਪੜ ਦੇ ਵਿੱਚ ਚਿੱਤ ਕਰ ਦੇਣਾ। ਆ ਕਈਆਂ ਨੂੰ ਲੱਗਦਾ ਹੋਊਗਾ ਕਿ ਯਾਰ ਥੱਪੜ ਥੱਪੜ ਚਿੱਤ ਕਰ ਦੇਣਾ, ਗੱਲ ਕੀ ਆ। ਪਹਿਲਾਂ ਚਲੋ ਇਹ ਜਿਹੜੀ ਖੇਡ ਹੈਗੀ ਆ ਹੈ ਕੀ ਆ। ਦਰਅਸਲ ਇਸ ਖੇਡ ਦਾ ਨਾਮ ਹੈਗਾ power slap. Power slap ਮੁਕਾਬਲਾ, ਸਲੈਪ ਦਾ ਮਤਲਬ ਹੁੰਦਾ ਥੱਪੜ, ਥੱਪੜ ਦੀ ਪਾਵਰ ਦਾ ਮੁਕਾਬਲਾ ਹੁੰਦਾ ਜੀ ਇਹ। ਤੁਹਾਨੂੰ ਮੈਂ ਦੱਸ ਦਿੰਦਾ ਕਿ ਖੇਡ ਦੀ ਸ਼ੁਰੂਆਤ ਇਹ ਰੂਸ ਅਤੇ ਪੂਰਬੀ ਯੂਰਪ ਤੋਂ ਹੋਈ ਸੀਗੀ। ਪੁਰਾਤਨ ਹਵਾਲੇ ਵੀ ਕੁਝ ਮਿਲਦੇ ਨੇ। ਜਿਹੜਾ ਇਹ ਨੌਜਵਾਨ ਹੈਗਾ ਜੁਝਾਰ ਸਿੰਘ, ਤੀਹ ਤੋਂ ਥੱਲੇ ਥੱਲੇ ਦੀ ਉਮਰ ਦਾ ਹੈਗਾ ਜੀ। ਇਹ ਨੌਜਵਾਨ ਪੰਜਾਬ ਦੇ ਰੋਪੜ ਜ਼ਿਲ੍ਹੇ ਦੇ ਨਾਲ ਸੰਬੰਧਿਤ ਹੈ ਜੀ, chamkaur sahib ਦਾ ਹੈਗਾ ਜੀ। ਇਹ chamkaur sahib ਦਾ ਜਦੋਂ ਜ਼ਿਕਰ ਆਉਂਦਾ ਤਾਂ ਉਸ ਵੇਲੇ ਫਿਰ ਆਪਣਾ ਤੇ ਧਿਆਨ ਜ਼ਰੂਰ ਚਲੇ ਜਾਂਦਾ ਹੈਗਾ ਵੱਡੇ ਸਾਹਿਬਜ਼ਾਦਿਆਂ ਵੱਲ, ਛੋਟੇ ਸਾਹਿਬਜ਼ਾਦਿਆਂ ਦੇ ਵੱਲ ਵੀ ਧਿਆਨ ਨਾਲ ਦੀ ਨਾਲ ਹੀ ਚਲਿਆ ਜਾਂਦਾ ਹੈਗਾ। ਜਦੋਂ ਆਪਣਾ ਧਿਆਨ chamkaur sahib ਵੱਲੇ ਜਾਂਦਾ ਤਾਂ ਉਸ ਵੇਲੇ ਫਿਰ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਅਤੇ ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਦੇ ਵੱਲ ਵੀ ਸਾਡਾ ਧਿਆਨ ਜ਼ਰੂਰ ਜਾਂਦਾ। ਦਸ ਲੱਖ ਫੌਜ, ਦਸ ਲੱਖ ਫੌਜ ਦੇ ਨਾਲ ਜੂਝਦਿਆਂ ਹੋਇਆਂ ਸ਼ਹਾਦਤਾਂ ਦੇ ਉਹ ਜਾਮ ਪੀ ਗਏ ਸੀਗੇ। ਇਹ ਗੱਲਾਂ ਮੈਂ ਤਾਂ ਕਰਦਾ ਪਿਆ ਕਿਉਂਕਿ ਜੁਝਾਰ ਸਿੰਘ ਨੇ ਵੀ ਇੱਦਾਂ ਦੀਆਂ ਹੀ ਗੱਲਾਂ ਬਾਤਾਂ ਕੀਤੀਆਂ ਨੇ। ਹੋਇਆ ਕੀ ਹੈ ਜੀ, abhudhabi ਦੇ ਵਿੱਚ ਚੌਵੀ ਤਰੀਕ ਨੂੰ power slap ਮੁਕਾਬਲਾ ਹੋਇਆ। ਰੂਸ ਦਾ ਪਲੇਅਰ ਹੈਗਾ ਜੀ ਜਿਹਦਾ ਨਾਮ antony glushka ਹੈਗਾ। ਹੋ ਸਕਦਾ ਮੈਂ ਬੋਲਣ ਦੇ ਵਿੱਚ ਥੋੜ੍ਹਾ ਜਿਹਾ ਕੁਛ ਗਲਤ ਜਿਹਾ ਬੋਲ ਗਿਆ ਹੋਵਾਂ, ਕਿਉਂਕਿ ਉਹਨਾਂ ਦੇ ਨਾਮ ਕੁਛ ਇੱਦਾਂ ਦੇ ਹੁੰਦੇ ਆ ਕਿ ਸਾਡੇ ਕੋਲੋਂ ਕਈ ਵਾਰੀ ਪ੍ਰੋਪਰ ਬੋਲੇ ਨਹੀਂ ਜਾਂਦੇ ਹੈਗੇ। ਸੋ antony glushka ਨਾਮ ਦਾ ਉਹ ਰੂਸ ਦਾ ਪਲੇਅਰ ਸੀਗਾ ਜਿਹੜਾ ਦੂਸਰੇ ਪਾਸੇ, ਉਹ ਪਹਿਲਾਂ ਵੀ champion ਰਹਿ ਚੁੱਕਾ ਆ। ਹੁਣ ਜਦੋਂ ਉਹ ਪਹਿਲਾਂ champion ਰਹਿ ਚੁੱਕਾ ਤੇ ਜੁਝਾਰ ਸਿੰਘ ਦੱਸਦਾ ਸ਼ਾਇਦ ਉਹਨੂੰ ਇਸ ਗੱਲ ਦਾ ਮਾਣ ਸੀਗਾ ਵੀ ਮੈਂ ਪਹਿਲਾਂ champion ਰਹਿ ਚੁੱਕਾ। ਕਹਿੰਦਾ ਉਹ ਮੇਰੇ ਵੱਲ ਇਸ ਤਰੀਕੇ ਨਾਲ ਦੇਖਦਾ ਸੀਗਾ, ਇੱਕ ਦਿਨ ਪਹਿਲਾਂ ਵੀ ਉਹਨੇ ਗੱਲ ਕੀਤੀ ਹੈ, ਸ਼ਾਇਦ ਕਹਿੰਦਾ ਉਹਨੂੰ ਇਹ ਲੱਗਦਾ ਸੀ ਕਿ ਲੈ ਇਹ ਕਿਹੜੇ ਬੰਦਿਆਂ 'ਚ ਬੰਦਾ ਹੈਗਾ, ਮੈਂ ਤੇ ਕੋਈ ਥੱਪੜ ਦੇ ਨਾਲ ਕਹਿੰਦਾ ਇਹਨੂੰ ਚਿੱਤ ਕਰ ਦੇਣਾ, ਪਰ ਇੰਜ ਹੋਇਆ ਨਹੀਂ। ਉਹ ਦੱਸਦਾ, ਕਹਿੰਦਾ ਕਿ ਮੈਂ ਸਾਹਿਬਜ਼ਾਦਾ ਜੁਝਾਰ ਸਿੰਘ ਜੀ ਦੇ ਨਾਮ ਨੂੰ ਆਪਣੇ ਚਿੱਤ ਦੇ ਵਿੱਚ ਧਿਆਇਆ, ਕਿਉਂਕਿ ਮੈਂ ਉਸ ਧਰਤੀ ਦਾ ਵਸਿੰਦਾ ਹਾਂ ਜਿਸ ਧਰਤੀ ਦੇ ਉੱਪਰ ਦਸ ਲੱਖ ਫੌਜ ਦੇ ਨਾਲ ਲੜਦਿਆਂ ਹੋਇਆਂ ਜਾਮੇ ਸ਼ਹਾਦਤ ਪੀ ਗਏ ਸੀਗੇ ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ। ਇਸ ਤੋਂ ਇਲਾਵਾ ਕਹਿੰਦਾ ਮੈਂ sidhu moosewala ਦੀ ਜਿਹੜੀ ਵਾਰ ਵਾ ਉਹ ਵੀ ਕਹਿੰਦਾ ਮੇਰੇ ਜ਼ਿਹਨ ਦੇ ਵਿੱਚ ਘੁੰਮਦੀ ਰਹੀ। sidhu moosewala ਦੀ ਵਾਰ nalwa ਸ਼ਾਇਦ ਤੁਹਾਡੇ ਵਿੱਚੋਂ ਬਹੁਤਿਆਂ ਨੇ ਸੁਣੀ ਹੋਊਗੀ, ਔਰ ਜਿਨ੍ਹਾਂ ਨੇ sidhu moosewala ਦੀ ਉਹ ਵਾਰ ਸੁਣੀ ਹੈ ਉਹਨਾਂ ਨੂੰ ਪਤਾ ਹੈ ਕਿ ਉਹ ਵਾਰ ਸੁਣ ਕੇ ਅੰਦਰ ਕਿੰਨਾ ਕੁ ਹੁਲਾਰਾ ਆਉਂਦਾ। ਕਹਿੰਦਾ ਜਦੋਂ ਮੈਂ ਉਹ ਵਾਰ ਸੁਣੀ ਉਹਦੇ ਨਾਲ ਕਹਿੰਦਾ ਮੈਨੂੰ ਇੱਕ ਵੱਖਰੀ ਜਿਹੀ ਤਰ੍ਹਾਂ ਦੀ ਹੋਰ ਵੀ ਵਧੇਰੇ ਐਨਰਜੀ ਮਿਲੀ ਹੈ। ਹੁਣ ਜਦੋਂ ਕਹਿੰਦਾ ਹੱਥ ਮਿਲਾਉਣ ਦੀ ਗੱਲ ਆਈ ਹੈ, ਉਸ ਵੇਲੇ ਵੀ ਕਹਿੰਦਾ ਉਹਨੇ ਮੈਨੂੰ ਇੱਕ ਤਰੀਕੇ ਦੇ ਨਾਲ ਐਂ ਕੀਤਾ ਵੀ ਲੈ ਤੂੰ ਕੌਣ ਆ ਕਹਿੰਦਾ। ਤੇ ਜਦੋਂ ਕਹਿੰਦਾ ਫਿਰ ਆਪਾਂ ਜਾਣ ਲੱਗਦੇ ਹਾਂ, ਜਦੋਂ ਮੁਕਾਬਲਾ ਸ਼ੁਰੂ ਹੋਣ ਲੱਗਾ ਉਸ ਵੇਲੇ ਫਿਰ ਇੱਦਾਂ ਦੋਨੇ ਘਸੁੰਨ ਜਿਹਾ ਇੱਕ ਦੂਜੇ ਵੱਲ ਐਂ ਕਰਕੇ ਕਰਦੇ ਨਾ ਇੱਦਾਂ, ਉਸ ਵੇਲੇ ਵੀ ਕਹਿੰਦਾ ਉਹਦਾ ਰੌ ਰਵੱਈਆ ਕੁਛ ਇੱਦਾਂ ਦਾ ਸੀਗਾ ਵੀ ਲੈ ਤੂੰ ਕੌਣ ਆ, ਮਤਲਬ ਉਹਦੇ ਅੰਦਰ ਨਾ ਇੱਕ ਓਵਰ ਕੌਨਫੀਡੈਂਸ ਜਿਹਾ ਝਲਕਦਾ ਸੀਗਾ। ਤੁਸੀਂ ਵੀਡੀਓ ਦੇਖਿਓ, ਬਾਰ-ਬਾਰ ਦੇਖਿਓ, ਮੈਂ ਵੀ ਦੇਖੀ ਬਾਰ-ਬਾਰ ਵੀਡੀਓ, ਮੈਨੂੰ ਵੀ ਐਂ ਹੀ ਲੱਗਾ ਵੀ ਜਿੱਦਾਂ ਨਾ ਉਹਨੂੰ ਓਵਰ ਕੌਨਫੀਡੈਂਸ ਹੋ ਗਿਆ ਵੀ ਮੈਂ ਪਹਿਲਾਂ champion ਹੈਗਾ, ਵੀ ਇਹ ਪਹਿਲੀ ਪਹਿਲੀ ਵਾਰ ਆਇਆ ਇੱਥੇ ਆਣ ਕੇ ਖੜ੍ਹਾ ਹੋਇਆ। ਅੱਛਾ, ਤੁਹਾਨੂੰ ਥੋੜ੍ਹਾ ਜਿਹਾ ਦੱਸ ਦੇਣਾ ਕਿ ਇਹ ਜਿਹੜਾ ਨੌਜਵਾਨ ਹੈਗਾ ਜੁਝਾਰ ਸਿੰਘ, ਇਹ ਮਾਰਸ਼ਲ ਆਰਟ ਵੀ ਪਹਿਲਾਂ ਖੇਡਦਾ ਰਿਹਾ। ਮਾਰਸ਼ਲ ਆਰਟ ਕਿਹੜੀ ਭਲਾ? ਐਮ ਐਮ ਏ, ਜਿਹਨੂੰ ਮਿਕਸ ਮਾਰਸ਼ਲ ਆਰਟ ਕਿਹਾ ਜਾਂਦਾ ਹੈਗਾ। ਸੋ ਇਹ ਇੱਕ ਸਿੱਖ ਖਿਡਾਰੀ ਟਾਈਗਰ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ, ਜੁਝਾਰ ਸਿੰਘ ਟਾਈਗਰ। ਮੈਂ ਮੁੱਕਿਆਂ ਜਿਹੀ ਦੀ ਗੱਲ ਕਰਨ ਡਿਆ ਸੀਗਾ, ਜਦੋਂ ਇੱਕ ਦੂਜੇ ਦੇ ਨਾਲ ਐਂ ਕਰਕੇ ਨਾ, ਉਸ ਤੋਂ ਬਾਅਦ ਫਿਰ ਜਦੋਂ ਸ਼ੁਰੂਆਤ ਹੋਈ, ਉਹਦੀਆਂ ਅੱਖਾਂ, ਉਹਦੀ ਬਾਡੀ ਲੈਂਗੁਏਜ, ਉਹਦੇ ਚਿਹਰੇ ਦੇ ਹਾਵ ਭਾਵ ਕਹਿੰਦਾ ਨਫ਼ਰਤ ਜਿਹਦੇ ਨਾਲ ਭਰੇ ਹੋਏ ਸੀਗੇ ਇੱਦਾਂ ਹੀ। ਹੁਣ ਯਾਰ ਖੇਡ ਆ, ਮੇਰੇ ਹਿਸਾਬ ਦੇ ਨਾਲ ਖੇਡ ਨੂੰ ਖੇਡ ਵਾਂਗ ਹੀ ਖੇਡਿਆ ਜਾਣਾ ਚਾਹੀਦਾ। ਔਰ ਜਿਹੜਾ ਬੰਦਾ ਜਿੱਤ ਜਾਂਦਾ, ਜਿੱਤ ਦੇ ਜਸ਼ਨ ਕਿਹੜੇ ਤਰੀਕੇ ਨਾਲ ਮਨਾਏ ਜਾਂਦੇ ਹੁੰਦੇ ਨੇ। ਜਦੋਂ ਮੈਂ ਜੁਝਾਰ ਸਿੰਘ ਨੂੰ ਦੇਖਿਆ, ਜਦੋਂ ਮੈਂ ਜੁਝਾਰ ਸਿੰਘ ਦੀਆਂ ਗੱਲਾਂ ਬਾਤਾਂ ਸੁਣੀਆਂ, ਤਾਂ ਮੈਨੂੰ ਇੰਜ ਪ੍ਰਤੀਤ ਹੋਇਆ ਕਿ ਜਦੋਂ ਦੂਸਰਾ ਜਣਾ ਹਾਰ ਜਾਂਦਾ ਤੇ ਆਮ ਕਰਕੇ ਆਪਾਂ ਉਹਦੇ ਨਾਲ ਫਿਰ ਵੀ ਹੱਥ ਮਿਲਾਉਂਦੇ ਹਾਂ ਵੀ ਕੋਈ ਗੱਲ ਨਹੀਂ, ਖੇਡ ਹੈ, ਇੱਕ ਜਣੇ ਨੇ ਹਾਰਨਾ ਤੇ ਇੱਕ ਜਣੇ ਨੇ ਜਿੱਤਣਾ ਹੁੰਦਾ। ਪਰ ਮੈਨੂੰ ਨਹੀਂ ਲੱਗਦਾ ਹੈਗਾ ਕਿ ਜੁਝਾਰ ਸਿੰਘ ਜਿਹੋ ਜਿਹਾ ਉਹਦਾ ਸੁਭਾਅ ਹੈਗਾ, ਜਿਹੋ ਜਿਹੀ ਉਹਦੇ ਅੰਦਰ ਗੁਰਸਿੱਖਾਂ ਵਾਲੇ ਗੁਣ ਝਲਕਦੇ ਪਏ ਆ ਜਦੋਂ ਉਹ ਗੱਲਾਂ ਬਾਤਾਂ ਕਰਦਾ, ਤਾਂ ਮੈਨੂੰ ਨਹੀਂ ਲੱਗਦਾ ਹੈਗਾ ਕਿ ਉਹਨੇ ਉਹਨੂੰ ਚਿੜਾਉਣਾ ਸੀ ਕਿਸੇ ਤਰੀਕੇ ਦੇ ਨਾਲ। ਪਰ ਕਿਉਂਕਿ ਇਹ ਪਹਿਲਾਂ ਪੇਸ਼ ਹੀ ਇਸ ਤਰੀਕੇ ਦੇ ਨਾਲ ਆਇਆ। ਇਹ ਜਿਹੜੀ ਖੇਡ ਹੈਗੀ ਆ, ਦੋ ਖਿਡਾਰੀ, ਗੱਭੇ ਟੇਬਲ ਪਿਆ ਹੁੰਦਾ, ਇੱਕ ਉੱਧਰ ਖੜ੍ਹ ਜਾਂਦਾ, ਇੱਕ ਉੱਧਰਲੇ ਪਾਸੇ ਖੜ੍ਹ ਜਾਂਦਾ। ਖੇਡ ਦੇ ਕੁਝ ਨਿਯਮ ਹੁੰਦੇ ਆ ਤੇ ਉਸ ਵੇਲੇ ਫਿਰ ਇੱਕ ਥੱਪੜ ਮਾਰਨਾ ਹੈਗਾ ਇੱਕ ਬੰਦੇ ਨੇ ਦੂਸਰੇ ਦੇ, ਔਰ ਦੂਸਰੇ ਨੇ ਉਸ ਵੇਲੇ ਬਚਾਅ ਵਾਸਤੇ ਆਪਣਾ ਹੱਥ ਨਹੀਂ ਇਹਦਾ ਉੱਪਰ ਥੱਲੇ ਕਰਨਾ ਹੈਗਾ ਕਿ ਮੈਂ ਬਚਾ ਲਵਾਂ, ਨਾ, ਇੱਦਾਂ ਨਹੀਂ ਕਰਨਾ ਹੈਗਾ। ਬੜੇ ਆਰਾਮ ਦੇ ਨਾਲ ਟਿਕ ਕੇ ਖੜ੍ਹੇ ਹੋਣਾ ਔਰ ਆਪਣੀਆਂ ਗੱਲ੍ਹਾਂ ਦੇ ਉੱਪਰ, ਆਪਣੇ ਮੂੰਹ ਦੇ ਉੱਪਰ ਥੱਪੜ ਖਾਣਾ ਹੁੰਦਾ।
ਪਹਿਲਾਂ ਵਾਰੀ ਉਹਦੀ ਆ ਗਈ, ਉਹਨੇ ਜੁਝਾਰ ਸਿੰਘ ਦੇ ਥੱਪੜ ਜੜਿਆ। ਜੁਝਾਰ ਸਿੰਘ ਦੀ ਉਸ ਤੋਂ ਬਾਅਦ ਵਾਰੀ ਆਈ, ਜੁਝਾਰ ਸਿੰਘ ਨੇ ਜੜਿਆ, ਉਹ ਵੀ ਝੱਲਿਆ ਅਗਲੇ ਨੇ। ਜੁਝਾਰ ਸਿੰਘ ਕਹਿੰਦਾ ਕਿ ਜਦੋਂ ਉਹ ਗੱਲ ਕਰਦੇ ਸੀ ਵੀ ਪਹਿਲੇ ਥੱਪੜ 'ਚ ਹੀ ਹੋ ਜਾਣਾ, ਪਰ ਪਹਿਲਾ ਕਹਿੰਦਾ ਜਦੋਂ ਮੇਰੇ ਪਿਆ ਨਾ, ਮੈਨੂੰ ਕਹਿੰਦਾ ਕੋਈ ਅਸਰ ਹੀ ਨਹੀਂ ਹੋਇਆ, ਕਹਿੰਦਾ ਮੈਨੂੰ ਮਹਿਸੂਸ ਹੀ ਕੁਝ ਨਹੀਂ ਹੋਇਆ, ਹੱਕਾ ਬੱਕਾ ਰਹਿ ਗਿਆ। ਦੇਖਿਓ ਵੀਡੀਓ, ਜੀਭਾਂ ਵੀ ਕੱਢਦਾ, ਜਦੋਂ ਜੀਭ ਕੱਢਦਾ ਨਾ, ਜਿੱਦਾਂ ਮਜ਼ਾਕ ਨਹੀਂ ਉਡਾਈਦਾ ਕਿਸੇ ਦਾ, ਐਦਾਂ ਜੀਭਾਂ ਕੱਢ ਕੱਢ ਕੇ ਤੇ ਮਜ਼ਾਕ ਜਿਹਾ ਉਡਾਉਣ ਡਿਆ ਵੀ ਸ਼ਾਇਦ ਪਹਿਲਾ ਥੱਪੜ ਪਏਗਾ, ਦੂਜੀ ਵਾਰੀ ਚੱਲਾ ਮੈਂ, ਇਹਨੇ ਇਹਨੇ ਭੱਜ ਜਾਣਾ, ਪਰ ਉਹ ਭੱਜਿਆ ਨਹੀਂ, ਹੋਇਆ ਨਹੀਂ ਐਦਾਂ। ਉਸ ਤੋਂ ਬਾਅਦ ਦੂਸਰੀ ਵਾਰੀ ਹੋਇਆ, ਤੀਸਰੀ ਵਾਰੀ ਫਿਰ ਜਦੋਂ ਜੁਝਾਰ ਸਿੰਘ ਨੇ ਉਹਦੇ ਥੱਪੜ ਜੜਿਆ, ਉਸ ਤੋਂ ਬਾਅਦ ਫਿਰ ਬਾਹਾਂ ਖੜੀਆਂ ਹੋ ਗਈਆਂ ਉਹਦੀਆਂ। ਉਸ ਤੋਂ ਬਾਅਦ ਕਹਿੰਦਾ ਮੇਰਾ ਇਰਾਦਾ ਸੀਗਾ ਵੀ ਜਿੱਦਾਂ ਇਹ ਪੇਸ਼ ਆਉਣ ਡਿਆ ਨਾ ਇੱਕ ਦਿਨ ਪਹਿਲਾਂ ਵੀ, ਜੋ ਮੈਂ ਹਿਸਾਬ ਕਿਤਾਬ ਜਿਹਾ ਲਾਇਆ, ਮੇਰਾ ਇਰਾਦਾ ਸੀ ਕਹਿੰਦਾ ਮੈਂ ਲੈ ਪੁੱਤ ਤੈਨੂੰ ਮੈਂ ਨਾ ਬੇਹੋਸ਼ ਕਰਕੇ ਛੱਡਿਆ ਤਾਂ ਮੈਨੂੰ ਗੁਰੂ ਦਾ ਪੁੱਤ ਨਾ ਜਾਣੀ, ਮੈਨੂੰ ਗੁਰੂ ਕਾ ਸਿੱਖ ਨਾ ਜਾਣੀ। ਸੋ ਇਸ ਕਰਕੇ ਕਹਿੰਦਾ ਜਦੋਂ ਤੀਜਾ ਪਿਆ ਨਾ, ਉਸ ਤੋਂ ਬਾਅਦ ਕਹਿੰਦਾ ਐਨ ਫਿਰ ਸੁੰਨ ਜਿਹਾ ਹੋ ਗਿਆ। ਮੈਂ ਕਹਿੰਦਾ ਸੋਚਿਆ ਸੀ ਇਹਨੂੰ ਬੇਹੋਸ਼ ਕਰਕੇ ਦਮ ਲੈਣਾ, ਪਰ ਕਹਿੰਦਾ ਐਨ ਬਸ ਐਂ ਸੀਗਾ ਕਿ ਬਸ ਬੇਹੋਸ਼ ਹੋਣ ਲੱਗਾ ਹੀ ਸੀਗਾ, ਬਸ ਬੇਹੋਸ਼ ਹੋਣੇ ਬਚ ਗਿਆ ਤੇ ਬਾਕੀ ਕਹਿੰਦਾ ਗੱਲਬਾਤ ਕਸਰ ਕੋਈ ਬਾਕੀ ਰਹਿ ਨਹੀਂ ਸੀ ਗਈ। ਇਸ ਤਰੀਕੇ ਦੇ ਨਾਲ ਇਹ ਨੌਜਵਾਨ ਜਿੱਤ ਗਿਆ। ਜਿਹੜੀਆਂ ਖਾਸ ਗੱਲਾਂ ਬਾਤਾਂ ਨੇ ਮੈਂ ਵਿਚਾਲੇ ਵਿਚਾਲੇ ਕਰੀ ਗਿਆ ਨਾਲ ਦੀ ਨਾਲ। ਉੱਦਾਂ ਦੇਖੋ, ਅਕਸਰ ਆਪਾਂ ਇਹ ਗੱਲ ਕਹਿੰਦੇ ਆ ਕਿ ਸਾਬਤ ਸੂਰਤ ਖਿਡਾਰੀ, ਸਾਬਤ ਸੂਰਤ ਵੱਖ-ਵੱਖ ਖੇਤਰਾਂ ਦੇ ਵਿੱਚ ਕੰਮ ਕਰਨ ਵਾਲੇ ਗੁਰੂ ਕੇ ਸਿੱਖ ਸਾਨੂੰ ਕਈ ਵਾਰ ਘੱਟ ਨਜ਼ਰ ਆਉਂਦੇ ਆ। ਹੁਣ ਇਹ ਵਾਲੀ ਜਿਹੜੀ ਖੇਡ ਹੈ, ਜੁਝਾਰ ਸਿੰਘ ਦੱਸਦਾ ਕਿ ਸਾਡੇ ਬਹੁਤ ਸਾਰੇ ਪਲੇਅਰ ਜਿਹੜੇ ਸਿੱਖ ਪਰਿਵਾਰਾਂ ਦੇ ਨਾਲ ਸੰਬੰਧਿਤ ਨੇ, ਕੇਸ ਦਾੜ੍ਹੀ ਕਤਲ ਕਰਵਾ ਦਿੰਦੇ ਨੇ, ਕਲੀਨ ਸ਼ੇਵ ਹੁੰਦੇ ਨੇ, ਪਰ ਉਹ ਸਾਬਤ ਸੂਰਤ ਹੈ, ਉਹਨੇ ਕੇਸ ਕਤਲ ਨਹੀਂ ਕਰਵਾਏ, ਉਹਨੇ ਦਾੜ੍ਹੀ ਵੀ ਕਤਲ ਨਹੀਂ ਕਰਵਾਈ ਹੋਈ, ਇਸੇ ਹੀ ਤਰੀਕੇ ਦੇ ਨਾਲ ਬਿਲਕੁਲ ਹੈਗਾ ਉਹ। ਜਦੋਂ ਉਹ ਇਹ ਗੱਲ ਕਰਦਾ, ਕਹਿੰਦਾ ਮਾਣ ਦੇ ਨਾਲ ਸਿਰ ਉੱਚਾ ਹੁੰਦਾ, ਮੇਰੇ ਗੁਰੂ ਦੀ ਵੀ ਕਹਿੰਦਾ ਇਹਦੇ ਵਿੱਚ ਵਡਿਆਈ ਹੈ, ਜਦੋਂ ਮੈਂ ਆਪਣਾ ਸਾਬਤ ਸੂਰਤ ਹੈਗਾ, ਇਸ ਗੱਲ ਦਾ ਵੀ ਉਹ ਮਾਣ ਕਰਦਾ। ਸੋ ਇਹ ਇੱਕ ਬਹੁਤ ਹੀ ਜ਼ਿਆਦਾ ਚੰਗੀ ਗੱਲ ਹੈ। ਜਿਨ੍ਹਾਂ ਜਿਨ੍ਹਾਂ ਨੂੰ ਵੀ ਇਸ ਗੱਲ ਦਾ ਪਤਾ ਲੱਗਾ, ਜਿਹੜੇ ਜਿਹੜੇ ਸਿੱਖ ਨੂੰ ਵੀ, ਜਿਹੜੇ ਜਿਹੜੇ ਪੰਜਾਬੀ ਨੂੰ, ਮਾਣ ਦੇ ਨਾਲ ਉਹਦਾ ਸੀਨਾ ਜ਼ਰੂਰ ਚੌੜਾ ਹੋਇਆ। ਇਸ ਤੋਂ ਇਲਾਵਾ ਫਿਰ ਪੱਤਰਕਾਰ ਸਵਾਲ ਕਰਦਾ, ਕਹਿੰਦਾ ਕਿ ਜਦੋਂ ਜਾਣਾ ਸੀਗਾ ਇਸ ਮੁਕਾਬਲੇ ਦੇ ਵਾਸਤੇ, ਉਸ ਤੋਂ ਪਹਿਲਾਂ ਕਿੱਦਾਂ ਦੀ ਤਿਆਰੀ ਕੀਤੀ? ਉਹਨੇ ਦੱਸਿਆ ਸਾਰਾ ਕੁਝ ਵੀ ਮੈਂ ਆਹ ਤਿਆਰੀ ਕੀਤੀ, ਆਪਣੇ ਸਰੀਰ ਦੀ ਤਿਆਰੀ ਤਾਂ ਕਰਨੀ ਪੈਂਦੀ ਹੋਈ ਆ, ਆਪਣੀ ਬਾਡੀ ਨੂੰ ਮੇਨਟੇਨ ਰੱਖਣਾ, ਆਪਣਾ ਵਜ਼ਨ ਵਗੈਰਾ ਜੋ ਵੀ। ਇਹ ਤੋਂ ਇਲਾਵਾ ਆਹ ਜਿਹੜਾ ਹੱਥ ਨਾਲ ਹੀ ਥੱਪੜ ਤੇ ਵੱਜਣਾ ਨਾ ਜੀ, ਹੱਥਾਂ ਦੀ ਵੀ ਤਿਆਰੀ ਪਹਿਲਾਂ ਹੁੰਦੀ ਹੈ ਜੀ ਸਾਰੀ, ਉਹ ਤਿਆਰੀ ਕੀਤੀ। ਇਸ ਤੋਂ ਇਲਾਵਾ ਜਿਹੜੀ ਹੋਰ ਇੱਕ ਤਿਆਰੀ, ਕਈ ਵਾਰ ਆਪਾਂ ਨਾ ਉਹ ਤੋਂ ਭਾਜੂ ਹੁੰਦੇ ਹਾਂ, ਅਸੀਂ ਕਈ ਵਾਰੀ ਉਹਨਾਂ ਚੀਜ਼ਾਂ ਨੂੰ ਕਹਿੰਦੇ ਪਈ ਨਹੀਂ ਨਹੀਂ ਇਹ ਚੀਜ਼ਾਂ ਕੋਈ ਮਾਇਨੇ ਨਹੀਂ ਰੱਖਦੀਆਂ। ਉਹ ਕਹਿੰਦਾ ਕਿ ਮੈਂ ਤਿਆਰੀ ਦੇ ਵਿੱਚ ਜਪਜੀ ਸਾਹਿਬ ਜੀ ਦਾ ਜਾਪ ਕੀਤਾ, ਮੈਂ ਇਸ ਤੋਂ ਇਲਾਵਾ ਚੌਪਈ ਸਾਹਿਬ ਦਾ ਜਾਪ ਕੀਤਾ, ਕਿਉਂਕਿ ਗੁਰੂ ਦਾ ਹੁਕਮ ਹੈ। ਜਦੋਂ ਮੈਂ ਉਹਦੇ ਮੂੰਹ ਚੋਂ ਆਹ ਗੱਲਾਂ ਬਾਤਾਂ ਸੁਣ ਰਿਹਾ ਨਾ, ਤਾਂ ਉਸ ਵੇਲੇ ਮੈਨੂੰ ਇਉਂ ਲੱਗਾ ਕਿ ਜਿਵੇਂ ਸਾਡੇ ਵਰਗੇ ਜਿਹਨੇ ਪਤਾ ਨਹੀਂ ਕਿਤੇ ਜਾਣਾ ਵੀ ਹੈਗਾ ਜਾਂ ਨਹੀਂ ਜਾਣਾ ਹੈਗਾ, ਜਿਹਨੇ ਕਿਸੇ ਮੁਕਾਬਲੇ 'ਚ ਭਾਗ ਲੈਣਾ ਜਾਂ ਨਹੀਂ ਲੈਣਾ, ਜਿਹਨੇ ਕਿਸੇ ਪੰਥਕ ਸੇਵਾ ਗਤੀਵਿਧੀ ਦੇ ਵਿੱਚ ਵਿਚਰਨਾ ਜਾਂ ਨਹੀਂ ਵਿਚਰਨਾ, ਸਾਡੇ ਵਰਗੇ ਕਈ ਵਾਰੀ ਅਸੀਂ ਨਹੀਂ ਕਰਦੇ ਹੈਗੇ। ਸੋ ਇਹ ਕਮਜ਼ੋਰੀ ਹੈ। ਮੈਨੂੰ ਲੱਗਦਾ ਕਿ ਅੱਜ ਉਹਨੇ ਸਾਬਤ ਕੀਤਾ ਹੈਗਾ ਬੀਤੀ ਚੌਵੀ ਤਰੀਕ ਨੂੰ ਭਈ ਇਹਨਾਂ ਸਾਰੀਆਂ ਚੀਜ਼ਾਂ ਦੀ ਜ਼ਰੂਰਤ ਹੈ, ਅੰਦਰੋਂ ਇੱਕ ਵੱਖਰੀ ਤਰ੍ਹਾਂ ਦੀ ਐਨਰਜੀ ਮਿਲਦੀ ਹੈ। ਸੋ ਉਹ ਐਨਰਜੀ ਕਹਿੰਦਾ ਮੇਰੇ ਕੰਮ ਆਈ ਹੈ। ਜਦੋਂ ਆਪਾਂ ਵਾਰਾਂ ਸਰਵਣ ਕਰਦੇ ਹਾਂ ਤੇ ਵਾਰਾਂ ਵੀ ਕੰਮ ਆਉਂਦੀਆਂ ਨੇ, ਤੁਹਾਡੇ ਅੰਦਰ ਨੂੰ ਉਹ ਜਗਾਉਂਦੀਆਂ ਨੇ। ਕੇਵਲ ਜਗਾਉਂਦੀਆਂ ਹੀ ਨਹੀਂ, ਤੁਹਾਡੇ ਅੰਦਰ ਨੂੰ ਜਗਾ ਕੇ ਪੂਰਾ ਐਨ ਦੌੜਨ ਲਾ ਦਿੰਦੀਆਂ ਨੇ। ਅੱਛਾ, ਤੁਸੀਂ ਯਕੀਨ ਕਰਕੇ ਜਾਣਿਓ, ਮੈਂ ਤੁਹਾਡੇ ਨਾਲ ਜਦੋਂ ਗੱਲਾਂ ਬਾਤਾਂ ਕਰਨ ਡਿਆ ਨਾ, ਮੈਂ ਜਦੋਂ ਉਹਦੀਆਂ ਗੱਲਾਂ ਬਾਤਾਂ ਸੁਣੀਆਂ ਜੁਝਾਰ ਸਿੰਘ ਛੋਟੇ ਵੀਰ ਦੀਆਂ, ਤਾਂ ਉਹਦੀਆਂ ਗੱਲਾਂ ਸੁਣਨ ਤੋਂ ਬਾਅਦ ਆ ਮੈਂ ਜਿਸ ਤਰੀਕੇ ਨਾਲ ਗੱਲ ਕਰਨ ਡਿਆ ਨਾ, ਮੈਂ ਕਹਿੰਦਾ ਨਜ਼ਾਰਾ ਜਿਹਾ ਹੀ ਆ ਜੀ ਪੂਰਾ। ਮੈਂ ਵੀ ਪੂਰਾ ਵੇਗ ਦੇ ਵਿੱਚ, ਮੈਂ ਵੀ ਪੂਰਾ ਉਤਸ਼ਾਹ ਦੇ ਵਿੱਚ, ਮੈਂ ਵੀ ਪੂਰੇ ਜਜ਼ਬੇ ਦੇ ਨਾਲ ਗੱਲਬਾਤ ਕਰਨ ਡਿਆ। ਇੱਕ ਗੱਲ ਉਹਨੇ ਹੋਰ ਆਖੀ ਆ ਜੀ, ਤੁਹਾਨੂੰ ਮਾਣ ਹੋਊਗਾ ਸੁਣ ਕੇ। ਉਹ ਕਹਿੰਦਾ ਕਿ ਮੈਂ ਰੋਪੜ ਜ਼ਿਲ੍ਹੇ ਦੇ ਨਾਲ ਸੰਬੰਧਿਤ chamkaur sahib ਦਾ ਰਹਿਣ ਵਾਲਾ ਹੋਵਾਂ ਤੇ ਮੇਰੇ ਅੰਦਰ ਕਹਿੰਦਾ ਉੱਦਾਂ ਦੇ ਗੁਣ ਨਾ ਹੋਣ। ਅੰਦਰਲੀ ਉਹਨੇ ਆਪਣੇ ਗੱਲ ਕੀਤੀ ਹੈ। ਉਹ ਕਹਿੰਦਾ ਕਿ ਉਹ ਉਹ ਧਰਤੀ ਹੈ ਜਿੱਥੇ sahibzade ਸ਼ਹਾਦਤਾਂ ਦੇ ਜਾਮ ਪੀ ਗਏ, ਦਸ ਲੱਖ ਫੌਜ ਦੇ ਨਾਲ ਜੂਝਦਿਆਂ ਹੋਇਆਂ। ਉਹ ਵੀ ਗੱਲ ਕਹਿੰਦਾ ਮੇਰੇ ਇੱਥੇ ਜ਼ਿਹਨ ਦੇ ਵਿੱਚ ਸੀਗੀ ਕਿ ਜਿਹੜੇ ਤਰੀਕੇ ਦੇ ਨਾਲ ਇਹ ਮੇਰੇ ਨਾਲ ਬਿਹੇਵ ਕਰਨ ਡਿਆ, ਉਹ ਵੀ ਗੱਲ ਕਹਿੰਦਾ ਮੇਰੇ ਮਨ ਦੇ ਅੰਦਰ ਸੀਗੀ। ਸੋ ਮੇਰੇ ਕਹਿਣ ਦਾ ਭਾਵ ਇਹ ਹੈ ਕਿ ਉਹਨੇ ਜਿੰਨੀਆਂ ਵੀ ਗੱਲਾਂ ਬਾਤਾਂ ਕੀਤੀਆਂ, ਗੁਰੂ ਮਹਾਰਾਜ ਜੀ ਅਤੇ ਗੁਰਬਾਣੀ ਤੋਂ ਇਲਾਵਾ ਸਿੱਖ ਇਤਿਹਾਸ ਦੇ ਰੰਗ ਦੇ ਵਿੱਚ ਰੱਤੇ ਹੋਏ ਨੇ ਕੀਤੀਆਂ ਨੇ ਗੱਲਾਂ, ਜਿੰਨੀਆਂ ਵੀ ਉਹਨੇ ਗੱਲਾਂ ਬਾਤਾਂ ਕੀਤੀਆਂ ਨੇ। ਔਰ ਜਦੋਂ ਉਹ ਗੱਲਾਂ ਕਰਦਾ ਹੈ ਨਾ ਜੀ, ਜੇ ਤੁਹਾਡੇ ਵਿੱਚੋਂ ਕਿਸੇ ਨੇ ਕੋਈ ਸੁਣੀਆਂ ਹੋਣ ਗੱਲਾਂ ਬਾਤਾਂ ਜੁਝਾਰ ਸਿੰਘ ਦੀਆਂ, ਤੇ ਤੁਹਾਨੂੰ ਵੀ ਜ਼ਰੂਰ ਯਕੀਨ ਆਊਗਾ, ਤਾਂ ਤੁਹਾਨੂੰ ਵੀ ਜ਼ਰੂਰ ਐਂ ਲੱਗੂਗਾ ਵੀ ਵਾਕਈ ਉਹਦੀਆਂ ਗੱਲਾਂ ਬਾਤਾਂ ਚੋਂ ਇਸ ਗੱਲ ਦੇ ਝਲਕਾਰੇ ਮਿਲਦੇ ਪਏ ਆ ਕਿ ਉਹ ਇਹਨਾਂ ਚੀਜ਼ਾਂ ਦੇ ਵਿੱਚ ਪੂਰੀ ਤਰ੍ਹਾਂ ਰਤਿਆ ਪਿਆ। ਔਰ ਜਿਹੜੀਆਂ ਉਹ ਰਤਿਆ ਹੋਇਆ ਗੱਲਾਂ ਕਰਨ ਡਿਆ, ਉਹ ਗੱਲਾਂ ਮੈਨੂੰ ਲੱਗਦਾ ਕਿ ਬਹੁਤ ਹੀ ਵਧੀਆ ਸਾਨੂੰ ਇੱਕ ਸੁਨੇਹਾ ਦੇਣ ਵਾਲੀਆਂ ਨੇ। ਉਹ ਸੁਨੇਹਾ ਆਹੀ ਹੈ ਕਿ ਜਦੋਂ ਤੁਸੀਂ ਬੁਲੰਦੀਆਂ ਨੂੰ ਛੂਹਨੇ ਹੋ, ਜਦੋਂ ਤੁਸੀਂ ਕਿਸੇ ਖਾਸ ਥਾਂ ਦੇ ਉੱਪਰ ਪਹੁੰਚ ਕੇ ਕੋਈ ਵਧੀਆ ਪ੍ਰਦਰਸ਼ਨ ਕਰਦੇ ਹੋ, ਜਦੋਂ ਤੁਹਾਡਾ ਨਾਮ ਹੁੰਦਾ, ਜਦੋਂ ਤੁਸੀਂ ਚਰਚਾ ਦੇ ਵਿੱਚ ਆਉਂਦੇ ਹੋ, ਤਾਂ ਕੀ ਉਸ ਵੇਲੇ ਗੁਰੂ ਦੀ ਵਿਚਾਲੇ ਗੱਲ ਨਾਲ ਹੁੰਦੀ ਹੈ ਜਾਂ ਨਹੀਂ? ਇਹ ਇੱਕ ਬਹੁਤ ਮਹੱਤਵਪੂਰਨ ਤੇ ਵੱਡੀ ਗੱਲ ਹੈ। ਆਮ ਕਰਕੇ ਤੁਸੀਂ ਦੇਖੋ ਸਾਡੇ ਬਹੁਤ ਸਾਰੇ ਲੋਕ ਜਿਨ੍ਹਾਂ ਨੇ ਬੁਲੰਦੀਆਂ ਛੂਹੀਆਂ, ਜਿਹੜੇ ਉੱਚੇ ਰੁਤਬੇ ਅਹੁਦਿਆਂ ਦੇ ਉੱਪਰ ਵੀ ਪਹੁੰਚੇ, ਜਿਹਨਾਂ ਵਿੱਚੋਂ ਕਈ ਖਿਡਾਰੀ ਵੀ ਹੋ ਸਕਦੇ ਨੇ, ਪਰ ਆਪਾਂ ਗੱਲ ਕਰਦੇ ਹੁੰਦੇ ਨਾ ਕਿ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਗੁਰਾਂ ਦੇ ਨਾਂ ਤੇ ਵਸਣ ਵਾਲਾ ਪੰਜਾਬ ਦੇ ਭਾਵ ਦੇ ਮਾਇਨੇ ਇਹ ਹੁੰਦੇ ਆ ਕਿ ਇੱਕ ਗੁਰੂ ਕਾ ਸਿੱਖ ਜਨਮ ਤੋਂ ਲੈ ਕੇ ਮਰਨ ਤੱਕ ਜਿੰਨੇ ਵੀ ਸੰਸਕਾਰ ਕੀਤੇ ਜਾਂਦੇ ਨੇ, ਗੁਰੂ ਨੂੰ ਵਿਚਾਲੇ ਰੱਖ ਕੇ ਕੀਤੇ ਜਾਂਦੇ ਆ, ਜੰਮਣ ਤੋਂ ਲੈ ਕੇ ਮਰਨ ਤੱਕ। ਆ ਜਿਹੜਾ ਖੇਡਾਂ, ਇੱਥੇ ਵੀ ਸਿੱਖ ਜੇ ਗੁਰੂ ਨੂੰ ਵਿਚਾਲੇ ਰੱਖ ਕੇ ਸਾਰੇ ਕਾਰਜ ਕਰੇ ਤਾਂ ਮੈਨੂੰ ਲੱਗਦਾ ਕਿ ਦੁਨੀਆ ਭਰ ਦੇ ਵਿੱਚ ਇੱਕ ਸੁਨੇਹਾ ਜਾਂਦਾ ਹੈ ਵੀ ਆਹ ਗੁਰੂ ਕਾ ਸਿੱਖੜਾ ਹੈ ਜਿਹੜਾ ਕਿ ਆਪਣੇ ਗੁਰੂ ਨੂੰ ਆਪਦੇ ਹਮੇਸ਼ਾ ਅੰਗ ਸੰਗ ਸਮਝਦਾ ਔਰ ਗੁਰੂ ਨੂੰ ਆਪਣੇ ਨਾਲ ਰੱਖਦਾ ਹੈ। ਸੋ ਮੈਨੂੰ ਲੱਗਦਾ ਕਿ ਇਹ ਇੱਕ ਸਾਨੂੰ ਗੱਲ ਪ੍ਰੇਰਨਾ ਵੀ ਦਿੰਦੀ ਹੈ ਕਿ ਆਪਾਂ ਵੀ ਥੋੜ੍ਹਾ ਜਿਹਾ ਜਦੋਂ ਵੀ ਕੋਈ ਕਾਰਜ ਕਰਦੇ ਹਾਂ, ਤਾਂ ਉਸ ਵੇਲੇ ਆਪਾਂ ਆਪਣੇ ਗੁਰੂ ਨੂੰ ਵਿਚਾਲੇ ਰੱਖਿਆ ਕਰੀਏ। ਉਹਦੇ ਨਾਲ ਦੁਨੀਆ ਨੂੰ ਇੱਕ ਸੁਨੇਹਾ ਜਾਂਦਾ ਹੈ ਕਿ ਸਿੱਖ ਕੌਣ ਹੁੰਦੇ ਆ। ਜਦੋਂ ਕੋਈ ਇਸ ਗੱਲ ਦੀ ਸਰਚ ਕਰੂੰਗਾ, ਕੋਈ ਨਵਾਂ ਬੰਦਾ ਜਿਹੜਾ ਸਿੱਖਾਂ ਦੇ ਬਾਰੇ ਬਹੁਤਾ ਕੁਝ ਨਹੀਂ ਜਾਣਦਾ ਹੈਗਾ ਦੁਨੀਆ ਦੇ ਕਿਸੇ ਵੀ ਮੁਲਕ ਦੇ ਵਿੱਚ, ਉਸ ਵੇਲੇ ਜਦੋਂ ਸਰਚ ਕਰੂੰਗਾ ਕਿ ਸਿੱਖ ਕਿਹੋ ਜਿਹੇ ਹੁੰਦੇ ਆ, ਉਸ ਵੇਲੇ ਫਿਰ ਉਹਨੂੰ ਜੁਝਾਰ ਸਿੰਘ ਵਰਗਿਆਂ ਤੋਂ ਇਲਾਵਾ ਉਸ ਵੇਲੇ ਉਹਨੂੰ ਜੇ ਕੋਈ ਹੋਰ ਵੀ ਗੁਰੂ ਕੇ ਪਿਆਰੇ ਸਿੱਖੜੇ, ਜੇ ਪੂਰੀ ਕੌਮ ਜੇ ਉਹ ਇਸ ਤਰੀਕੇ ਦੇ ਨਾਲ ਗੁਰੂ ਨੂੰ ਵਿਚਾਲੇ ਰੱਖ ਕੇ ਗੱਲ ਕਰਿਆ ਕਰੂੰਗੀ, ਤਾਂ ਫਿਰ ਉਹਨਾਂ ਨੂੰ ਪਤਾ ਲੱਗੂਗਾ ਇਸ ਗੱਲ ਦਾ ਵੀ ਇਹ ਗੁਰਸਿੱਖੜੇ ਉਹ ਹੁੰਦੇ ਨੇ ਜਿਹੜੇ ਹਰ ਗੱਲ ਦੇ ਵਿੱਚ ਗੁਰੂ ਨੂੰ ਵਿਚਾਲੇ ਰੱਖਦੇ ਨੇ, ਭਾਵ ਕਿ ਗੁਰੂ ਆਸ਼ੇ ਦੇ ਮੁਤਾਬਕ ਜਾਂ ਗੁਰੂ ਤੋਂ ਪ੍ਰੇਰਣਾ ਲੈ ਕੇ ਜਾਂ ਜਿੰਨਾ ਵੀ ਸਿਹਰਾ ਹੁੰਦਾ ਹੈਗਾ ਚੰਗੇ ਕਾਰਜਾਂ ਦਾ, ਜਿੱਤਾਂ ਦਾ, ਉਹ ਗੁਰੂ ਨੂੰ ਹੀ ਸਮਰਪਿਤ ਕਰਦੇ ਹੁੰਦੇ ਆ ਔਰ ਇਹੀ ਸਮਝਦੇ ਹੁੰਦੇ ਆ ਕਿ ਗੁਰੂ ਦਾ ਹੱਥ ਮੇਰੀ ਕੰਡ ਦੇ ਉੱਪਰ, ਮੇਰੀ ਪਿੱਠ ਦੇ ਉੱਪਰ ਸੀਗਾ, ਤਦ ਕਰਕੇ ਮੈਂ ਇਹ ਜਿੱਤ ਪ੍ਰਾਪਤ ਕੀਤੀ ਹੈ। ਜੁਝਾਰ ਸਿੰਘ ਨੇ ਵੀ ਇਹੀ ਆਖਿਆ ਵੀ ਮੈਂ ਗੁਰੂ ਦਾ ਥਾਪੜਾ ਲੈ ਕੇ ਹੀ ਇਸ ਜਿੱਤ ਦੇ ਵਿੱਚ ਕਾਮਯਾਬ ਹੋਇਆ, ਮੈਂ ਗੁਰੂ ਦੇ ਥਾਪੜੇ ਦੇ ਨਾਲ ਹੀ ਇਹ ਜਿੱਤ ਪ੍ਰਾਪਤ ਕੀਤੀ ਹੈ। ਇਹੀ ਸੁਨੇਹਾ ਜੁਝਾਰ ਸਿੰਘ ਦਾ। ਜੁਝਾਰ ਸਿੰਘ ਨੇ ਜਿੰਨੀਆਂ ਵੀ ਗੱਲਾਂ ਬਾਤਾਂ ਕੀਤੀਆਂ ਨੇ, ਆਪਾਂ ਉਹਨਾਂ ਤੋਂ ਉਹ ਗੱਲਾਂ ਬਾਤਾਂ ਤੋਂ ਜ਼ਰੂਰ ਥੋੜ੍ਹਾ ਜਿਹਾ ਪ੍ਰੇਰਣਾ ਲਈਏ ਔਰ ਸਮਾਪਤੀ ਇੱਥੇ ਹੀ ਆਣ ਕੇ ਕਰਦੇ ਹਾਂ ਕਿ ਜੁਝਾਰ ਸਿੰਘ ਦੇ ਥੱਪੜ ਦੀ ਗੂੰਜ, ਇੱਕ ਫਿਲਮ ਸੀਗੀ ਕੋਈ, ਇਹ ਢਾਈ ਕਿਲੋ ਕਾ ਹਾਥ ਜਬ ਪੜਤਾ ਹੈ ਤਾਂ ਆਦਮੀ ਉੱਠਤਾ ਨਹੀਂ, ਊਠ ਜਾਤਾ ਹੈ, ਊਠ ਜਾਤਾ, ਊਠ ਆਠ ਕੋਈ ਨਹੀਂ ਜਾਂਦਾ ਹੈਗਾ। ਇਹ ਉਹ ਬੰਦੇ ਹੈਗੇ ਆ ਜਿਹੜੇ ਊਠ ਜਾਤਾ ਹੈ। ਇਹ ਫਿਲਮਾਂ ਦੇ ਵਿੱਚ ਤਾਂ ਪਤਾ ਨਹੀਂ ਢਾਈ ਕਿਲੋ ਦਾ ਹੱਥ ਫਲਾਨਾ ਢਮਕਾਨਾ, ਇੱਥੇ ਆਣ ਕੇ ਪੰਜਾਬ ਦੇ ਅਸੀਂ ਆ ਪੰਜਾਬੀ ਹੁੰਨੇ ਆ, ਉਹ ਪੰਜਾਬੀ ਹੁੰਨੇ ਆ। ਜਦੋਂ ਕਿਤੇ ਲੱਗਦਾ ਹੋਵੇ ਵੀ ਇਹਦੇ ਨਾਲ ਸਾਨੂੰ ਕੋਈ ਫਾਇਦਾ ਹੋ ਸਕਦਾ, ਇਹਦੇ ਨਾਲ ਸਾਨੂੰ ਕੋਈ ਮਾਣ ਸਤਿਕਾਰ ਮਿਲ ਸਕਦਾ, ਫਿਰ ਪੰਜਾਬੀ ਹੁੰਨੇ ਆ। ਤੇ ਜਦੋਂ ਇਲੈਕਸ਼ਨ ਲੜਨੇ ਆ, ਉਦੋਂ ਕਿਹਨਾਂ ਵੱਲੋਂ ਲੜਨੇ ਆ ਭਲਾ? ਉਦੋਂ ਉਹਨਾਂ ਵੱਲੋਂ ਲੜਨੇ ਆ ਇਲੈਕਸ਼ਨ ਜਿਹੜੇ ਲੋਕ ਪੰਜਾਬ ਦਾ ਤੇ ਪੰਥ ਦਾ, ਜਿਹੜੇ ਸਿੱਖਾਂ ਦਾ ਘਾਣ ਕਰਦੇ ਆ, ਫਿਰ ਇਲੈਕਸ਼ਨ ਉਹਨਾਂ ਵੱਲੋਂ ਲੜਨੇ ਆ ਔਰ ਫਿਰ ਆਪਣੇ ਹਲਕੇ 'ਚ ਜਾ ਕੇ ਲੋਕਾਂ ਨੂੰ ਮੂੰਹ ਵੀ ਨਹੀਂ ਵਿਖਾਉਣਾ। ਸੋ ਉਹ ਉਹ ਲੋਕ ਨੇ। ਔਰ ਆਹ ਜੁਝਾਰ ਸਿੰਘ ਉਹ ਇਨਸਾਨ ਹੈ, ਢਾਈ ਕਿਲੋ ਕਾ ਹਾਥ, ਮਜ਼ਾਕ ਨਹੀਂ ਉਡਾ ਰਿਹਾ। ਜੇ ਗੱਲਬਾਤ ਕੋਈ ਉਹਨਾਂ ਲੋਕਾਂ ਤੱਕ ਵੀ ਪਹੁੰਚੇ, antony glushka ਨਾਮ ਦਾ ਉਹ ਸ਼ਖਸ ਜਿਹਨੂੰ ਜੁਝਾਰ ਸਿੰਘ ਨੇ ਹਰਾਇਆ, ਤਾਂ ਮੈਨੂੰ ਲੱਗਦਾ ਕਿ ਉਹਨਾਂ ਦੇ ਪ੍ਰਸ਼ੰਸਕ ਵੀ ਇਸ ਗੱਲ ਤੋਂ ਹੈਰਾਨ ਨਾ ਹੋਣ ਜਾਂ ਇਸ ਗੱਲ ਤੋਂ ਉਹ ਖਫਾ ਨਾ ਹੋਣ ਕਿ ਪੱਤਰਕਾਰ ਕਿਸ ਤਰੀਕੇ ਦੇ ਨਾਲ ਗੱਲਾਂ ਬਾਤਾਂ ਕਰਨ ਡਿਆ। ਸਾਨੂੰ ਉਹਦੇ ਨਾਲ ਪੂਰੀ ਹਮਦਰਦੀ ਹੈ, ਪਹਿਲਾਂ champion ਰਿਹਾ, ਬੜੀ ਤਿਆਰੀ ਕੀਤੀ ਹੋਊਗੀ, ਪਰ ਹੰਕਾਰ ਨਹੀਂ ਕਰਨਾ ਚਾਹੀਦਾ। ਹੰਕਾਰ ਦੇ ਵਿੱਚ ਆਫਰ ਕੇ ਜਦੋਂ ਆਪਾਂ ਦੂਸਰੇ ਦੀ ਇਨਸਲਟ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤਾਂ ਫਿਰ ਉਹ ਖੇਡ ਨਹੀਂ ਰਹਿ ਜਾਂਦੀ ਹੈ। ਸੋ ਮੈਨੂੰ ਲੱਗਦਾ ਕਿ ਜਿਹੜਾ ਉਹ ਐਂਟੋਨੀ ਹੈਗਾ ਗਲੁਸ਼ਕਾ, ਉਹਨੂੰ ਵੀ ਜ਼ਰੂਰ ਇਸ ਗੱਲ ਤੋਂ ਪ੍ਰੇਰਣਾ ਲੈਣੀ ਚਾਹੀਦੀ ਹੈ ਕਿ ਮਾਣ, ਮਾਣ ਨਹੀਂ ਸੱਚ, ਇਹ ਹੰਕਾਰ ਹੁੰਦਾ ਮੇਰਾ ਖਿਆਲ ਹੈ। ਹੰਕਾਰ ਐਵੇਂ ਹੀ ਬਿਨਾਂ ਕਿਸੇ ਗੱਲ ਤੋਂ ਓਵਰ ਕੌਨਫੀਡੈਂਸ ਲੈ ਕੇ ਕਰਨਾ ਚੰਗਾ ਨਹੀਂ ਹੁੰਦਾ ਹੈਗਾ। ਸਮਾਂ ਹਮੇਸ਼ਾ ਇੱਕੋ ਜਿਹਾ ਨਹੀਂ ਰਹਿੰਦਾ ਹੁੰਦਾ, ਸਮੇਂ ਬਦਲਦੇ ਰਹਿੰਦੇ ਹੁੰਦੇ ਆ। ਇਹ ਗੱਲ ਸਾਨੂੰ ਸਾਰਿਆਂ ਨੂੰ ਹਮੇਸ਼ਾ ਹੀ ਚੇਤੇ ਰੱਖਣੀ ਚਾਹੀਦੀ ਹੈ ਔਰ ਖੇਡ ਨੂੰ ਖੇਡ ਹੀ ਸਮਝਣਾ ਚਾਹੀਦਾ। ਉਸ ਤੋਂ ਬਾਅਦ ਜਦੋਂ ਜਿੱਤ ਹੋਈ ਹੈ, ਤਾਂ ਮੈਨੂੰ ਪੂਰਾ ਯਕੀਨ ਹੈ ਸ਼ਾਇਦ jujhar singh ਨੇ ਜਿਹੜਾ ਬਾਅਦ ਚ ਭੰਗੜਾ ਪਾਇਆ ਐਦਾਂ ਐਨ ਪੂਰਾ ਉਹਨੇ ਐਨ ਫੁੱਲ ਨਜ਼ਾਰੇ ਦੇ ਨਾਲ, ਉਹ ਨਾ ਪਾਉਂਦਾ ਜੇ ਇਹਨੇ ਉਹਦੀ ਪਹਿਲਾਂ ਇਨਸਲਟ ਨਾ ਕੀਤੀ ਹੁੰਦੀ ਤਾਂ, ਐਦਾਂ ਮੈਨੂੰ ਲੱਗਦਾ, ਬਾਕੀ ਵਾਹਿਗੁਰੂ ਜਾਣੇ। ਹਾਂ, ਜੇ ਉਹਨੇ ਭੰਗੜਾ ਮਾੜਾ ਜਿਹਾ ਪਾਉਣਾ ਵੀ ਸੀਗਾ, ਥਾਪੀ ਪੱਟ ਦੇ ਉੱਪਰ ਮਾਰਨੀ ਵੀ ਸੀਗੀ, ਤਾਂ ਮੈਨੂੰ ਇਸ ਗੱਲ ਦਾ ਯਕੀਨ ਹੈ ਕਿ antony glushka ਨੂੰ ਵੀ ਉਹਨੇ ਨਾਲ ਗਲਵੱਕੜੀ ਪਾ ਲੈਣੀ ਸੀਗੀ, ਉਹਦਾ ਹੱਥ ਇਹਨੇ ਫੜ ਕੇ ਉਹਨਾਂ ਹੱਥ ਮਿਲਾਉਣਾ ਸੀਗਾ। ਜੇ ਉਹ ਖੇਡ ਨੂੰ ਖੇਡ ਸਮਝ ਕੇ ਖੇਡ ਰਿਹਾ ਹੁੰਦਾ glushka, ਤੇ ਫਿਰ ਇਹਨੇ ਉਹਨੂੰ ਕਹਿਣਾ ਸੀਗਾ ਕਿ ਕੋਈ ਗੱਲ ਨਹੀਂ ਭਰਾਵਾ, ਫਿਰ ਕੀ ਹੋ ਗਿਆ, ਤੂੰ ਹਾਰਿਆ ਨਹੀਂ ਯਾਰ, ਤੂੰ ਵੀ ਬੜੀ ਕੋਸ਼ਿਸ਼ ਕੀਤੀ, ਪਹਿਲਾਂ ਤੂੰ champion ਰਿਹਾ, ਅੱਜ ਮੈਂ ਜਿੱਤ ਗਿਆ, ਕੋਈ ਗੱਲ ਨਹੀਂ, ਆ ਜਾ, ਇੱਕ ਇੱਕ ਸਟੈਪ ਆ ਜਾ, ਤੂੰ ਵੀ ਮਾਰ ਲਾ ਪੱਟ ਦੇ ਉੱਪਰ ਥਾਪੀ। ਪਰ ਉਹਨੇ ਇੰਜ ਨਹੀਂ ਕੀਤਾ ਕਰਕੇ ਸ਼ਾਇਦ ਇਹਨੂੰ ਮਜਬੂਰੀ ਬਸ ਇੱਦਾਂ ਕਰਨਾ ਪਿਆ। ਸੋ ਮੈਨੂੰ ਲੱਗਦਾ ਕਿ ਗੁਰੂ ਕੇ ਸਿੱਖ ਨੇ ਇੱਕ ਵਧੀਆ ਪ੍ਰਦਰਸ਼ਨ ਕਰਕੇ ਸਿੱਖਾਂ ਦਾ ਨਾਮ ਰੌਸ਼ਨ ਕੀਤਾ, ਜਿਹਦੇ ਉੱਪਰ ਪੰਜਾਬੀ ਹੀ ਨਹੀਂ, ਪੰਜਾਬੋਂ ਬਾਹਰ ਵੱਖ-ਵੱਖ ਥਾਵਾਂ ਦੇ ਉੱਪਰ ਰਹਿਣ ਵਾਲੇ ਗੁਰੂ ਕੇ ਸਿੱਖ ਅਤੇ ਪੰਜਾਬੀ ਬਹੁਤ ਹੀ ਜ਼ਿਆਦਾ ਮਾਣ ਮਹਿਸੂਸ ਕਰ ਰਹੇ ਨੇ। ਬਹੁਤ ਬਹੁਤ ਧੰਨਵਾਦ ਔਰ ਬਹੁਤ ਬਹੁਤ ਮੁਬਾਰਕਾਂ jujhar singh, ਜਿਹੜਾ ਕਿ ਸਾਡੇ ਪੰਜਾਬ ਦੇ ਰੋਪੜ ਜ਼ਿਲ੍ਹੇ ਦੇ ਨਾਲ ਸੰਬੰਧਿਤ chamkaur sahib ਦਾ ਵਸਿੰਦਾ ਹੈ। ਵਧਾਈਆਂ jujhar singh ਜੀ ਤੁਹਾਨੂੰ, ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਜੀ।